Amritsar ਦੇ ਮਹਾਵਾ ਪਿੰਡ ਨਾਲ ਸੰਬੰਧਿਤ ਨੌਜਵਾਨ ਹਰਮਨਦੀਪ ਸਿੰਘ ਪਿਛਲੇ 72 ਦਿਨਾਂ ਤੋਂ ਇਟਲੀ ਵਿੱਚ ਲਾਪਤਾ ਹੈ, ਜਿਸ ਕਰਕੇ ਪਰਿਵਾਰ ਵਿੱਚ ਚਿੰਤਾ ਤੇ ਦਰਦ ਦਾ ਮਾਹੌਲ ਹੈ। ਪਰਿਵਾਰ ਵੱਲੋਂ ਭਾਰਤ ਸਰਕਾਰ ਤੇ ਇਟਲੀ ਸਥਿਤ ਭਾਰਤੀ ਦੂਤਾਵਾਸ ਨੂੰ ਗੁਹਾਰ ਲਗਾਈ ਗਈ ਹੈ ਕਿ ਉਹ ਇਟਲੀ ਦੇ ਪ੍ਰਸ਼ਾਸਨ ਨਾਲ ਸੰਪਰਕ ਕਰਕੇ ਇਸ ਮਾਮਲੇ ਵਿੱਚ ਤੁਰੰਤ ਕਾਰਵਾਈ ਕਰੇ ਤੇ ਹਰਮਨਦੀਪ ਦਾ ਪਤਾ ਲਗਾਇਆ ਜਾਵੇ। ਹਰਮਨਦੀਪ ਸਿੰਘ ਦੇ ਪਿਤਾ ਕਾਬਲ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਪੁੱਤਰ 15 ਜਨਵਰੀ 2019 ਨੂੰ ਰੋਜ਼ਗਾਰ ਦੀ ਖਾਤਰ ਇਟਲੀ ਵਿੱਚ ਗਿਆ ਸੀ ਤੇ ਉੱਥੇ ਰੋਮ ਸ਼ਹਿਰ ਦੇ ਲਤੀਨਾ ਜ਼ਿਲ੍ਹੇ ਵਿੱਚ ਇੱਕ ਡੈਅਰੀ ਫਾਰਮ ਤੇ ਕੰਮ ਕਰਦਾ ਸੀ। ਪਰਿਵਾਰ ਮੁਤਾਬਕ 22 ਜੁਲਾਈ 2025 ਨੂੰ ਉਹ ਆਖਰੀ ਵਾਰ ਵੇਖਿਆ ਗਿਆ ਸੀ। ਇਸ ਤੋਂ ਬਾਅਦ ਉਸ ਦਾ ਕੋਈ ਪਤਾ ਨਹੀਂ ਲੱਗਿਆ। ਕਾਬਲ ਸਿੰਘ ਨੇ ਦੱਸਿਆ ਕਿ ਉਸ ਦਾ ਪੁੱਤਰ ਹਰਮਨਦੀਪ ਬਲਜਿੰਦਰ ਸਿੰਘ ਦੇ ਨਾਲ ਕੰਮ ਕਰਦਾ ਸੀ, ਜੋ ਕਿ ਜਲੰਧਰ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਤੇ ਇਟਲੀ ਦੀ ਡੈਅਰੀ ਤੇ ਸੁਪਰਵਾਈਜ਼ਰ ਦੇ ਤੌਰ ਤੇ ਕੰਮ ਕਰਦਾ ਹੈ। ਉਹਨਾਂ ਨੇ ਦਾਅਵਾ ਕੀਤਾ ਕਿ ਬਲਜਿੰਦਰ ਸਿੰਘ ਨੇ 2021 ਤੇ 2023 ਵਿੱਚ ਹਰਮਨਦੀਪ ਨਾਲ ਮਾਰਪੀਟ ਕੀਤੀ ਸੀ, ਜਿਸ ਮਾਮਲੇ ਨੂੰ ਉਹਨਾਂ ਦੇ ਭਰਾ ਕੇਵਲ ਸਿੰਘ, ਜੋ ਇਟਲੀ ਵਿੱਚ ਹੀ ਰਹਿੰਦੇ ਨੇ, ਉਹਨਾਂ ਨੇ ਹਰ ਵਾਰ ਸਮਝੌਤੇ ਨਾਲ ਸੁਲਝਾਇਆ ਸੀ। ਪਰਿਵਾਰ ਨੇ ਦੱਸਿਆ ਕਿ 22 ਜੁਲਾਈ ਨੂੰ ਹਰਮਨਦੀਪ ਨੂੰ ਆਖਰੀ ਵਾਰ ਬਲਜਿੰਦਰ ਸਿੰਘ ਤੇ ਡੈਅਰੀ ਫਾਰਮ ਦੇ ਮਾਲਕ ਨਾਲ ਵੇਖਿਆ ਗਿਆ ਸੀ। ਇਸ ਤੋਂ ਬਾਅਦ ਉਸ ਨਾਲ ਕੋਈ ਸੰਪਰਕ ਨਹੀਂ ਹੋਇਆ। ਕਾਬਲ ਸਿੰਘ ਨੇ ਗੰਭੀਰ ਆਰੋਪ ਲਗਾਉਂਦਿਆਂ ਕਿਹਾ ਕਿ ਨਾ ਕੰਪਨੀ ਕੋਈ ਸਾਫ਼ ਜਵਾਬ ਦੇ ਰਹੀ ਹੈ, ਨਾ ਹੀ ਇਹ ਦੱਸਿਆ ਜਾ ਰਿਹਾ ਹੈ ਕਿ ਮੇਰੇ ਪੁੱਤਰ ਨੂੰ ਕਿੱਥੇ ਭੇਜਿਆ ਗਿਆ ਹੈ। ਸਾਨੂੰ ਪੂਰਾ ਯਕੀਨ ਹੈ ਕਿ ਇਸ ਪਿੱਛੇ ਕੋਈ ਗੜਬੜ ਹੈ। ਉਹਨਾਂ ਨੇ ਮੰਗ ਕੀਤੀ ਕਿ ਬਲਜਿੰਦਰ ਸਿੰਘ ਤੇ ਡੈਅਰੀ ਮਾਲਕ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਵੇ, ਕਿਉਂਕਿ ਉਹੀ ਦੋਵੇਂ ਵਿਅਕਤੀ ਆਖਰੀ ਵਾਰ ਹਰਮਨਦੀਪ ਨਾਲ ਸੰਪਰਕ ਵਿੱਚ ਸੀ। ਪਰਿਵਾਰ ਦਾ ਕਹਿਣਾ ਹੈ ਕਿ ਹਰਮਨਦੀਪ ਇੱਕ ਗੁਰਸਿੱਖ ਤੇ ਇਮਾਨਦਾਰ ਨੌਜਵਾਨ ਹੈ, ਜੋ ਬਿਨਾਂ ਦੱਸੇ ਕਦੇ ਘਰ ਤੋਂ ਜਾਂ ਕੰਮ ਤੋਂ ਨਹੀਂ ਗਾਇਬ ਹੋ ਸਕਦਾ। ਕਾਬਲ ਸਿੰਘ ਨੇ ਭਾਵੁਕ ਹੋ ਕੇ ਕਿਹਾ, ਅਸੀਂ ਆਪਣੇ ਹੱਥ ਜੋੜ ਕੇ ਸਰਕਾਰ, ਮੀਡੀਆ ਤੇ ਸਮਾਜਿਕ ਸੰਗਠਨਾਂ ਤੋਂ ਬੇਨਤੀ ਕਰਦੇ ਹਾਂ ਕਿ ਸਾਡੀ ਆਵਾਜ਼ ਉੱਚੇ ਦਰਜੇ ਤੱਕ ਪਹੁੰਚਾਈ ਜਾਵੇ। ਸਾਨੂੰ ਸਿਰਫ ਆਪਣੇ ਪੁੱਤਰ ਦੀ ਖੈਰ ਖਬਰ ਚਾਹੀਦੀ ਹੈ। ਪਰਿਵਾਰ ਨੇ ਮੰਗ ਕੀਤੀ ਕਿ ਭਾਰਤ ਸਰਕਾਰ ਇਟਲੀ ਦੀ police ਤੇ ਦਬਾਅ ਬਣਾਏ ਤੇ ਲਾਪਤਾ ਨੌਜਵਾਨ ਦੀ ਤੁਰੰਤ ਖੋਜ ਸ਼ੁਰੂ ਕਰੇ। ਉਹਨਾਂ ਕਿਹਾ ਕਿ ਮਾਮਲੇ ਦੀ ਨਿਰਪੱਖ ਤੇ ਤੇਜ਼ ਜਾਂਚ ਹੋਵੇ ਅਤੇ ਜੇ ਕਿਸੇ ਦੀ ਲਾਪਰਵਾਹੀ ਜਾਂ ਸਾਜ਼ਿਸ਼ ਸਾਹਮਣੇ ਆਏ ਤਾਂ ਉਸ ਨੂੰ ਕੜੀ ਸਜ਼ਾ ਦਿੱਤੀ ਜਾਵੇ।
ਜੀ ਕੀ ਫਤਿਹ। ਮੈਂ ਜੀ ਕਾਬਲ ਸਿੰਘ ਮਹਾਵਾ, ਡਿਸਟ੍ਰਿਕਟ ਅੰਮ੍ਰਿਤਸਰ, ਨਜ਼ਦੀਕ ਅਟਾਰੀ ਵਾਹਗਾ ਬਾਰਡਰ, ਪੰਜਾਬ, ਇੰਡੀਆ ਤੋਂ। ਮੇਰਾ ਬੇਟਾ ਹਰਮਨਦੀਪ ਸਿੰਘ ਜੋ ਪਿਛਲੇ 15/11/2019 ਨੂੰ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਇਟਲੀ ਵਿੱਚ ਗਿਆ ਸੀ ਤੇ ਪਿਛਲੇ 2 ਮਹੀਨੇ ਤੋਂ, ਯਾਨੀ ਕਿ 22 ਜੁਲਾਈ ਤੋਂ ਇਟਲੀ ਦੇ ਰੋਮਾ ਸ਼ਹਿਰ, ਲਤੀਨਾ ਜ਼ਿਲ੍ਹਾ, ਪੁਨੀਤੀਆ ਬਾਰ 890 ਨੰਬਰ ਕੈਂਪ ਤੋਂ ਆਪਣਾ ਰੋਜ਼ਾਨਾ ਕੰਮਕਾਜ ਕਰਕੇ ਤੇ ਜਦੋਂ ਰੈਸਟ ਕਰਦਾ ਵਾ, ਉੱਥੇ ਬਲਜਿੰਦਰ ਸਿੰਘ ਇੱਕ ਲੜਕਾ ਵਾ ਜੋ ਸੁਪਰਵਾਈਜ਼ਰ ਦਾ ਕੰਮ ਕਰਦਾ ਵਾ, ਉਹਦੇ ਨਾਲ ਮੇਰਾ ਬੇਟਾ ਕੰਮ ਕਰਦਾ ਸੀ ਇਟਲੀ ਦੇ ਵਿੱਚ। ਇਹ ਉਹਦੀ ਤਸਵੀਰ ਹੈ ਜੀ। ਸੁਪਰਵਾਈਜ਼ਰ ਬਲਜਿੰਦਰ ਸਿੰਘ ਪੁੱਤਰ ਫਕੀਰ ਸਿੰਘ, ਪਿੰਡ ਦੰਡੂਵਾਲ, police station Noor Mahal, Jalandhar ਦਿਹਾਤੀ, ਉਹਦੇ ਨਾਲ ਇਹ ਕੰਮ ਕਰਦਾ ਸੀ ਤੇ ਉਹਨੇ ਪਿਛਲੇ 21 ਸਾਲ ਵਿੱਚ ਵੀ ਕੁੱਟਮਾਰ ਕੀਤੀ, 23 ਸਾਲ ਵਿੱਚ ਵੀ ਉਹਦੇ ਨਾਲ ਕੁੱਟਮਾਰ ਕੀਤੀ ਤੇ ਮੇਰਾ ਭਰਾ ਕੇਵਲ ਸਿੰਘ ਫਿਰ ਇਹਨਾਂ ਨੂੰ ਸਮਝਾ ਕੇ ਤੇ ਇਕੱਠਿਆਂ ਕੰਮ ਕਰਨ ਲਾ ਦਿੰਦਾ ਸੀ ਤੇ 22 ਜੁਲਾਈ ਤੋਂ ਇਹ ਲਾਪਤਾ ਹੋ ਗਿਆ ਵਾ। ਇਹ ਬਲਜਿੰਦਰ ਸਿੰਘ ਹੀ ਔਰ ਇਹਦਾ ਮਾਲਕ ਹੀ ਇਹਦੇ ਜ਼ਿੰਮੇਵਾਰ ਨੇ। ਉਹਨਾਂ ਹੀ ਪਤਾ ਨਹੀਂ ਇਹਨੂੰ ਕਿੱਧਰ ਭੇਜ ਦਿੱਤਾ ਵਾ, ਇਟਲੀ ਦੇ ਵਿੱਚੋਂ ਹਾਲੇ ਤੱਕ ਮਿਲ ਨਹੀਂ ਰਿਹਾ। ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਭਾਰਤੀ ਐਮਬੈਸੀ ਜੋ ਇਟਲੀ ਵਿੱਚ ਸਥਿਤ ਆ, ਉਹਨੂੰ ਬੇਨਤੀ ਕਰਦਾ ਵਾਂ, ਇਟਲੀ ਦੀ ਸਰਕਾਰ ਨੂੰ ਉਹ ਜ਼ੋਰ ਪਾ ਕੇ ਕਹੇ ਵੀ ਅੱਜ 72 ਦਿਨ ਦੇ ਕਰੀਬ ਹੋ ਗਿਆ ਵਾ ਹਰਮਨਦੀਪ ਲਾਪਤਾ ਹੋਏ ਨੂੰ ਤੇ ਹਾਲੇ ਤੱਕ ਉਹ ਮਿਲ ਨਹੀਂ ਰਿਹਾ। ਤੇ ਮੈਂ ਆਪਣੇ ਪਰਿਵਾਰ ਵੱਲੋਂ ਔਰ ਮੇਰੇ ਯਾਰਾਂ ਦੋਸਤਾਂ ਵੱਲੋਂ ਔਰ ਸਾਰਿਆਂ ਵੱਲੋਂ ਇਟਲੀ ਐਮਬੈਸੀ ਨੂੰ ਔਰ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਵਾਂ ਕਿ ਮੇਰਾ ਬੇਟਾ ਹਰਮਨਦੀਪ ਸਿੰਘ ਜਿੱਥੇ ਵੀ ਹੈਗਾ, ਭਾਰਤੀ ਐਮਬੈਸੀ ਜਿਹੜੀ ਆ ਇਟਲੀ ਦੀ police ਨੂੰ ਦਬਾਅ ਪਾ ਕੇ ਬੇਟੇ ਨੂੰ ਲੱਭਣ ਦੇ ਵਿੱਚ ਕੋਸ਼ਿਸ਼ ਕਰੇ। ਮੈਂ ਧੰਨਵਾਦ ਕਰੂੰ ਉਹਨਾਂ ਸੱਜਣ ਵੀਰਾਂ ਦਾ ਜਿਹੜੇ ਸਰਦਾਰ ਗੁਰਮੁਖ ਸਿੰਘ ਜੀ ਹਜ਼ਾਰਾ ਉੱਧਰ ਇੰਡੀਅਨ ਕਮਿਊਨਿਟੀ ਦੇ ਪ੍ਰਧਾਨ ਨੇ, ਉਹ ਵੀ ਇਸ ਕੰਮ ਤੋਂ ਪਹਿਲ ਦੇ ਰਹੇ ਨੇ, ਮੇਰੀ ਮਦਦ ਕਰ ਰਹੇ ਨੇ। ਉਹ ਕੇਵਲ ਸਿੰਘ ਮੇਰਾ ਭਰਾ ਜਿਹੜਾ ਉੱਧਰ ਇਟਲੀ ਵਿੱਚ ਰਹਿ ਰਿਹਾ, ਉਹ ਵੀ ਮਦਦ ਕਰ ਰਿਹਾ ਵਾ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਵੀ ਮੇਰੇ ਬੇਟੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ। ਜੋ ਮੇਰਾ ਬੇਟਾ ਜਿਹੜਾ ਇਹ ਲਾਪਤਾ ਕੀਤਾ, ਬਲਜਿੰਦਰ ਸਿੰਘ ਨੇ ਹੀ ਲਾਪਤਾ ਕੀਤਾ ਵਾ ਤੇ ਇਹਨੂੰ ਹੀ ਪੁੱਛਗਿੱਛ ਕੀਤੀ ਜਾਵੇ ਔਰ ਇਹਦੇ ਮਾਲਕ ਗੋਰਾ ਜਿਹੜਾ ਡੇਅਰੀ ਦਾ ਵਾ, ਡੇਅਰੀ ਫਾਰਮ ਦਾ ਮਾਲਕ ਆ, ਇਹਨਾਂ ਦੋਵਾਂ ਨੂੰ ਹੀ ਪੁੱਛਗਿੱਛ ਕੀਤੀ ਜਾਵੇ। ਇਹਨਾਂ ਤੋਂ ਇਲਾਵਾ ਮੇਰਾ ਬੇਟਾ ਹੋਰ ਕਿਸੇ ਪਾਸੇ ਨਹੀਂ ਗਿਆ। ਕੋਈ ਇਹ ਨਾ ਸੋਚੇ ਵੀ ਹੋਰ ਕਿਸੇ ਬੰਨੇ ਦੇਸ਼, ਕਿਸੇ ਹੋਰ ਦੇਸ਼ ਵਿੱਚ ਚਲ ਜੂਗਾ, ਕੋਈ ਇਹੋ ਜਿਹਾ ਨਹੀਂ ਸੀਗੀ। ਇੱਕ ਗੁਰਸਿੱਖ ਲੜਕਾ ਸੀ। ਮੈਂ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਸ ਵੀਡੀਓ ਨੂੰ ਇਟਲੀ ਦੇ ਵਿੱਚ, ਯੂਰਪ ਦੇਸ਼ਾਂ ਵਿੱਚ, ਇੰਡੀਆ ਦੇ ਵਿੱਚ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। 72 ਦਿਨ ਦੇ ਕਰੀਬ ਹੋ ਗਏ ਆ, ਹਾਲੇ ਤੱਕ ਬੇਟੇ ਦਾ ਕੋਈ ਪਤਾ ਨਹੀਂ ਲੱਗਾ। ਧੰਨਵਾਦ ਹੋਊਗਾ ਤੁਹਾਡਾ ਸਾਰੇ ਵੀਡੀਓ ਸ਼ੇਅਰ ਕਰਨ ਵਾਲਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।